ਕੀ ਹੋ ਰਿਹਾ ਭਾਈ ਕੀ ਹੋ ਰਿਹਾ ਭਾਈ ਆ ਵੇਖੋ ਤੁਸੀਂ ਕੀ ਹਾਲ ਹੈ ਪੰਜਾਬ ਸਰਕਾਰ ਨੇ ਜਿਹੜਾ ਕਰਾਇਆ ਫ੍ਰੀ ਕੀਤਾ ਹੈ ਵੇਖੋ ਜੀ ਪ੍ਰਾਈਵੇਟ ਦਾ ਤੇ ਉਹ ਨੌਕਰੀਆਂ ਇਹਨੂੰ ਕਿਵੇਂ ਮਿਲਣੀਆਂ ਸਾਡੀਆਂ ਖੋਣ ਦੇ ਆ ਸਰਕਾਰ ਕਹਿੰਦੀ ਆ ਵੀ ਅਸੀਂ ਤੁਹਾਨੂੰ ਨੌਕਰੀਆਂ ਦੇਣੀਆਂ ਇਹ ਤਾਂ ਸਾਡੀ ਪ੍ਰਾਈਵੇਟ ਦੀਆਂ ਨੌਕਰੀਆਂ ਖੋ ਰਹੇ ਨੇ ਇਹ ਸਾਡੀਆਂ ਖੋਣ ਦੇ ਨੇ ਵੇਖੋ ਵੀ ਤੁਹਾਨੂੰ ਮਾਰ ਕੇ ਕਹਿੰਦੇ ਬੁਕਿੰਗ ਨਹੀਂ ਆਉਂਦੀ ਹੁਣ ਆ ਵੇਖੋ ਵੇਖਾ ਥੱਲੇ ਜਨਾਨੀਆਂ ਅਜਲੀ ਟਾਇਰ ਤੇ ਆ ਵੇਖੋ ਆ ਵੇਖੋ ਕੀ ਹਾਲ ਹੁੰਦੇ ਨੇ ਬੇੜਾ ਕਰਕੇ ਕਰਤਾ ਵਾ ਹਾਂ ਇਹਨੇ ਰਜਕਾਰ ਦੇਣਾ ਓ ਡੇਗੀ ਡੇਗੀ ਭਰਾਇਓ ਕੈਮਰਾ ਮਾਰ ਆ ਵੇਖੋ ਹਾਂਜੀ ਕੀ ਨਾਮ ਆਂਗਲ ਦਾ ਮੇਰਾ ਨਾਮ ਜਗਤਾਰ ਸਿੰਘ ਹਾਂਜੀ ਕੀ ਕਹਿਣਾ ਚਾਹਦੇ ਬੱਸ ਸਟੈਂਡ ਤੇ ਕੀ ਬੱਸ ਸਟੈਂਡ ਤੇ ਬਹੁਤ ਮੰਦੀ ਹਾਲਾਤ ਵਾ ਇਹਦੇ ਸਰਕਾਰ ਨੂੰ ਕਰਾਇਆ ਲਾਗੂ ਕਰਨਾ ਚਾਹੀਦਾ ਵਾ ਜਿਹੜਾ ਨਹੀਂ ਕਰਦੇ ਆ 50 ਸਵਾਰੀਆਂ ਕਹਿੰਦੀ ਆ ਇੱਥੇ 100 ਸਵਾਰੀਆਂ ਆ ਡਰਾਈਵਰਾਂ ਦਾ ਸਵਾਰੀ ਲੜ ਪੈਂਦੀ ਆ ਇੱਥੇ ਦੱਸੋ ਕਿ ਇੱਥੇ ਕੀ ਕਰੂ ਡਰਾਈਵਰ ਕਿ ਕਰਨਗੇ ਇਹ ਥੱਲੇ ਆ ਕੇ ਮਰ ਜਾਂਦਾ ਕੋਈ ਫੇਰ ਡਰਾਈਵਰ ਭਾਦਾ ਲਟਾ ਫੇਰ ਕਲੈਕਟਰ ਦੇ ਭਾਦਾ ਗਾਲਾਂ ਦੀ ਬੁੜੀਆਂ ਜੀਜੀ ਕੱਢਦੀਆਂ ਨੇ ਅੱਧੋ ਹੱਦ ਗਾਲਾਂ ਕੱਢਦੀਆਂ ਨੇ ਇਹਨਾਂ ਨੂੰ ਹੋਣੀ ਕੋਈ ਜਨਾਨੀਆਂ ਬਾਜ਼ਾਰ ਦੇ ਥੱਲੇ ਆ ਚਲੀਆਂ ਸੀ ਹੁਣ ਆਈਆਂ ਥੱਲੇ ਇਕਾਈ ਪੈਰ ਥੱਲੇ ਆ ਜਿਲੇ ਆ ਉਹਦਾ ਇੱਥੇ ਟਰਾਂਸਪੋਰਟ ਮੰਤਰੀ ਨੂੰ ਆਪ ਤੇ ਇਹਦਾ ਕਹਿਣਾ ਵੀ ਇਹ ਇਹਦਾ ਕਰਾਇਆ ਲਾਗੂ ਕਰੋ ਕੱਟ ਕਰ ਦਿਓ ਕੋਈ ਪ੍ਰਾਈਵੇਟ ਵਾਲ ਲੈ ਜੂ ਇੰਨੀਆਂ ਸਵਾਰੀਆਂ ਕਿਹੜਾ ਖੜੂਗਾ ਇੱਥੇ ਅੰਮਰਸਰ ਪਠਾਨਕੋਟ ਰੋਡ ਤੇ ਉਹ ਹਾਲ ਬਣਿਆ ਗੱਲ ਕਰਨ ਵਾਲੀ ਕੋਈ ਨਹੀਂ ਪ੍ਰਾਈਵੇਟ ਬੈਂਦਾ ਕੋਈ ਨਹੀਂ ਰੋਡ ਵਿੱਚ ਡੱਕੇ ਲੱਗ ਲੱਜਾਂਦੀਆਂ ਨੇ ਜੇ ਡੱਕੇ ਲੱਗੇ ਜਾਣਗੇ ਸਰਕਾਰ ਨੂੰ ਪੈਸਾ ਆਊ ਪਰ ਪੈਸਾ ਜਾਂਦਾ ਕੋਈ ਨਹੀਂ ਕਿੱਥੋਂ ਦੇ ਲ ਪਊਗਾ ਕਿੱਥੋਂ ਦਿਖਾਓ ਮਿਲਣਗੀਆਂ ਇਹ ਕੰਮ ਹਮੇਸ਼ਾ ਮੁਲਾਜ਼ਮਾਂ ਨੂੰ ਕਿੰਨੀ ਕਿ ਮੁਸ਼ਕਲ ਆ ਰਹੀ ਹੈ ਮੁਲਾਜ਼ਮਾਂ ਨੂੰ ਇੰਨੀ ਮੁਸ਼ਕਲ ਆ ਰਹੀ ਮੁਲਾਜ਼ਮਾਂ ਤਰਖਾਵਾਂ ਨਹੀਂ ਮਿਲ ਰਹੀਆਂ ਬੇ ਟਾਈਮੋ ਬੇ ਟਾਈਮ ਰਖਾ ਮਿਲਦੀ ਆ ਲੜਾਈ ਝਗੜੇ ਲੋਕਾਂ ਦੇ ਵਾਧੂ ਆ ਉੱਥੇ ਬੰਦਾ ਕੀ ਕਰੂ ਐਸੇ ਕੋਈ ਗੱਲ ਕਰਦਾ ਕੋਈ ਨਹੀਂ ਮੁਲਾਜ਼ਮਾਂ ਚਪੇੜਾ ਮਨ ਲੜਦਾ ਜਾਂ ਗਾਲ੍ਹਾਂ ਕੱਢਦੀਆਂ ਹੁਣ ਤੋਂ ਮੈਂ ਕਹਿੰਦਾ ਵੇਖਦਾ ਗਾਲ੍ਹਾਂ ਕੱਢਦੀਆਂ ਗਿਆਂ ਤੁਸੀਂ ਵੀਡੀਓ ਬਣਾਈਆਂ ਕੀ ਮਗਰ ਕਰਦੇ ਗਿਆਂ ਸੀ ਉਹ ਚ 25 ਸਵਾਰੀਆਂ 50 ਸਵਾਰੀਆਂ ਦੇ ਉਹ ਤੇ 70 ਸਵਾਰੀਆਂ ਹੋ ਗਈ ਉਹ ਚ ਇਹ 70 ਫੇਰ ਥੱਲੇ ਖੜੀਆਂ ਨੇ ਇੱਕ ਬੱਜ ਫੇਲ ਲੱਗੀ ਇਹੋ ਹਾਲਵਾ 100 ਰੁਪਏ ਲੀਟਰ ਤੇਲ ਪਾਲ ਕੇ ਸਰਕਾਰ ਦੇ ਕਿਦਾਂ ਦੇ ਕੰਮ ਆ 100 ਬੀਨ ਲੀਟਰ ਤੇਲ ਪਾਲ ਕੇ ਆ ਬੋਲ ਲਾਈਨ ਬਣਾਈ ਤੇ ਲੱਗ ਗਈਦਾ ਅੱਜ ਦੇ ਮਾਰੇ ਮੂਹਨਾ ਨਾ ਕਰੋ ਅੱਜ ਘਰ ਪੜਾ ਗਿਆ ਮਾਰੇ ਘਰ ਇਹ ਚਲੇ ਆ ਜਲੀਏ ਕੀ ਹੋ ਰਿਹਾ ਭਾਈ ਕੀ ਹੋ ਰਿਹਾ ਭਾਈ ਆ ਵੇਖੋ ਤੁਸੀਂ ਕੀ ਹਾਲ ਹੈ ਪੰਜਾਬ ਸਰਕਾਰ ਨੇ ਇਹਨਾਂ ਕਰਾਇਆ ਫ੍ਰੀ ਕੀਤਾ ਹੈ ਵੇਖੋ ਜੀ ਪ੍ਰਾਈਵੇਟ ਦਾ ਤੇ ਉਹ ਨੌਕਰੀਆਂ ਇਹਨੂੰ ਕੀ ਮਿਲਣੀਆਂ ਸਾਡੀਆਂ ਖੋਣ ਦੇ ਆ ਆ ਵੇਖੋ ਬੀਬੀਆਂ ਡੇਕਦੀਆਂ ਫੈਂਟੀਆਂ ਨੇ ਸਰਕਾਰ ਕਹਿੰਦੀ ਆ ਵੀ ਅਸੀਂ ਤੁਹਾਨੂੰ ਨੌਕਰੀਆਂ ਦੇਣੀਆਂ ਇਹ ਸਾਡੀ ਪ੍ਰਾਈਵੇਟ ਦੀਆਂ ਨੌਕਰੀਆਂ ਖੋ ਰਹੇ ਨੇ ਇਹ ਸਾਡੀਆਂ ਖੋਣ ਨੇ ਇਹ ਦੇਖੋ ਵੀ ਸਾਨੂੰ ਮਾਲ ਕੇ ਕਹਿੰਦੇ ਬੁਕਿੰਗ ਨਹੀਂ ਆਉਂਦੀ ਬੁਕਿੰਗ ਕਿੱਥੋਂ ਹੋਵੇ ਦੱਸੋ ਆ ਵੇਖੋ ਫ੍ਰੀ ਦੇ ਚੱਕਰ ਦੇ ਵਿੱਚ ਸਾਡੀਆਂ ਨੌਕਰੀਆਂ ਜਾਣ ਨੂੰ ਤਿਆਰ ਹੋਈਆਂ ਨੇ ਆ ਸਾਰੀ ਇੱਕ ਕਿਰਾਇਆ ਦਾ ਪਹਿਲਾਂ ਵੀ ਦੁਨੀਆ ਕਿਰਾਇਆ ਕਟਾ ਕੇ ਜਾਂਦੀ ਸੀ ਹੁਣ ਵੇਖੋ ਵੀ ਇਹ ਕੋਈ ਚੀਜ਼ ਫ੍ਰੀ ਕਰਨ ਵਾਲੀ ਆ ਅਜੇ ਤੱਕ ਇਹ ਸੁਣਿਆ ਨਹੀਂ ਆ ਮਾਨੂੰ 15 ਸਾਲ ਹੋ ਗਏ ਨੌਕਰੀ ਕਰਦਿਆਂ ਨੂੰ ਇਸ ਤੁਰਦੇ ਤੁਰਦੇ ਹੁਣ ਆ ਵੇਖੋ ਆ ਥੱਲੇ ਜਨਾਨੀਆਂ ਚੱਲੀ ਟਾਇਰ ਤੇ ਆ ਵੇਖੋ ਆ ਵੇਖੋ ਕੀ ਬੇੜਾ ਗਰਗ ਕਰਤਾ ਵਾ ਹਾਂ ਇਹਨੇ ਰਜਕਾਰ ਦੇਣਾ ਉਹ ਡੇਗੀ ਡੇਗੀ ਪਰ ਆਏ ਹੋ ਆਪਣਾ ਮਾਰੋ ਆ ਵੇਖੋ ਆ ਵੇਖੋ ਵੀਰ ਜੀ ਤੁਹਾਡੇ ਸਾਹਮਣੇ ਦੇਖਦੀਆਂ ਫੇਂਡੀਆਂ ਜਨਾਨੀਆਂ ਕੀ ਕਹਾਂ ਜਾਂਦੇ ਹੋ ਅਸੀਂ ਕਹਿਣਾ ਚਾਹੁੰਦੇ ਆ ਇਹਨਾਂ ਦੇ ਵਿੱਚੋਂ ਹੌਸਲੇਗਾ ਨਹੀਂ ਹੌਸਲਾ ਨਹੀਂ ਡਿੱਗਣ ਦੇ ਥੱਲੇ ਇਹ ਸਿਰਫ 150 ਰੁਪਏ ਦੇ ਕਿਰਾਏ ਦੇ ਵਾਸਤੇ ਆ ਇੱਥੇ ਲੋਕਾਂ ਆਪਣੇ ਮੋਬਾਈਲ ਕਢਾਏ ਨੇ ਪਰਸ ਕਢਾਏ ਨੇ ਇੱਥੇ ਪਰਸ ਵਿੱਚ ਇੱਕ ਲੇਡੀਜ਼ ਦੀ ਬੱਚ ਦੇਲੇ ਬਾਹ ਆ ਗਈ ਐ ਲਾਤ ਆ ਗਈ ਐ ਹਾਂ ਉਹਦੇ ਵਿੱਚ ਵੇਖੋ ਵੀ ਕਿਹਦਾ ਕਸੂਰ ਹੈ ਡਰਾਈਵਰ ਦੇ ਭਾਦਾ ਪੰਗਾ ਪਾਇਆ ਏ ਵੇਖੋ ਵੇਹਦਾ ਹੀ ਨਹੀਂ ਅੱਗਾ ਪਿੱਛਾ ਮੁੜ ਕੇ ਆਸਦੇ ਡਰਾਈਵਰ ਕਨੈਕਟਰ ਦਾ ਕਸੂਰ ਹੁਣ ਤੁਹਾਡੇ ਸਾਹਦੇ ਸਾਹਮਣੇ ਚਾਰ ਵਾਰੀ ਟਿਕੀਆਂ ਨਾ ਜਨਾਨੀਆਂ ਹਾਂਜੀ ਹਾਂਜੀ ਲੋਕਾਂ ਨੂੰ ਇਹ ਨਹੀਂ ਪਤਾ ਵੀ ਲਾਜ ਕਿੰਨਾ ਮਹਿੰਗਾ ਵਾ ਟਿਕਟ ਤੇ 150 ਰੁਪਏ ਲੱਗੂਗੀ ਪਰ ਲਾਜ ਹਜ਼ਾਰਾਂ ਰੁਪਏ ਲੱਗਦਾ ਜੋ ਆਪਣੇ ਆਪ ਨੂੰ ਬਚਾਓ ਸਾਡਾ ਪ੍ਰਾਈਵੇਟ ਵਾਲਿਆਂ ਨਾਲ ਇਹਨੇ ਰੋਟੀ ਖੋਲੀ ਸਾਡੀ